ਵਾਲਾ ਹਰ ਹਫਤੇ ਦੇ ਵਿੱਚ ਦੋ ਵਾਰ ਕਰਦੇ ਹਾਂ। ਅੱਜ ਅਸੀਂ 17 ਪਿੰਡ ਸੀਗੇ ਤੇ 515 ਹੜ੍ਹ ਪੀੜਤ ਸੀਗੇ, ਜਿਨ੍ਹਾਂ ਨੂੰ ਕਰੀਬ 2 ਕਰੋੜ 20 ਲੱਖ ਰੁਪਈਆ ਜਿਹੜਾ ਉਹ ਡਿਸਟ੍ਰੀਬਿਊਟ ਕੀਤਾ। ਉਹਨਾਂ ਦੀਆਂ ਲੈਟਰਸ ਜਿਹੜੀਆਂ ਦਿੱਤੀਆਂ, ਉਹਨਾਂ ਦੇ ਪੈਸੇ ਜਿਹੜੇ ਆ ਉਹ ਅਕਾਊਂਟ ਦੇ ਵਿੱਚ ਉਹ ਚਲੇ ਜਾਂਦੇ ਆਟੋਮੈਟਿਕਲੀ, ਅੱਜ ਕੱਲ੍ਹ ਸਿਸਟਮ ਹੈ। ਅਸੀਂ ਮਤਲਬ ਤੈਅ ਕੀਤਾ ਕਿ ਨਵੰਬਰ 30 ਤੱਕ ਜਿਹੜਾ ਮੁਆਵਜ਼ਾ ਜਿਹੜਾ ਸਾਰੇ ਨਾਲੇ ਦੇ ਹਰ ਬੰਦੇ ਨੂੰ ਜਿਹੜਾ ਜਿਹਦਾ ਜਿਹਦਾ ਨੁਕਸਾਨ ਹੋਇਆ, ਉਹਨੂੰ ਜਿਹੜਾ ਦੇ ਦਿੱਤਾ ਜਾਵੇ। ਔਰ ਅਗਲੇ ਜਿਹੜੇ 10-12 ਦਿਨ ਰਹਿੰਦੇ ਆ, ਅਸੀਂ ਪੰਜ ਛੇ ਫੰਕਸ਼ਨ ਕਰਕੇ ਤੇ ਸਾਰਾ ਮੁਆਵਜ਼ਾ ਜਿਹੜਾ ਉਹ ਦੇ ਦਾਂਗੇ। ਤੁਹਾਡੇ ਥਰੂ ਮੇਰੀ ਬੇਨਤੀ ਹੈ ਜਿਹੜੇ ਹੜ੍ਹ ਪੀੜਤ ਵੀਰ ਆ ਕਿ ਜੇ ਕਿਸੇ ਦਾ ਕੋਈ ਗਰਦੌਰੀ ਨਹੀਂ ਹੋਈ ਜਾਂ ਕਿਸੇ ਦੇ ਘਰ ਨਹੀਂ ਲਿਖੇ ਗਏ, ਉਹ ਸਾਡੇ ਮਾਨਯੋਗ ਐਸਡੀਐਮ ਸਾਹਿਬ ਦੇ ਦਫ਼ਤਰ ਆ ਕੇ, ਇੱਥੇ ਆ ਕੇ ਲਿਖਾ ਕੇ ਜਾਣ। ਅਸੀਂ ਦੁਬਾਰਾ ਉੱਥੇ ਸਰਵੇ ਕਰਾ ਦਾਂਗੇ। ਕੋਈ ਵੀ ਬੰਦਾ, ਮੁੱਖ ਮੰਤਰੀ ਸਾਹਿਬ ਦੀ ਹਦਾਇਤ ਹੈ ਕਿ ਕੋਈ ਵੀ ਬੰਦਾ ਜਿਹੜਾ ਉਹ ਮੁਆਵਜ਼ੇ ਤੋਂ ਮਤਲਬ ਜਿਹੜਾ ਵਾਂਝਾ ਨਹੀਂ ਰਹਿਣਾ ਚਾਹੀਦਾ ਤੇ ਨਾ ਅਸੀਂ ਰਹਿਣ ਦੇਣਾ। ਉਹ ਬਿਨਾਂ ਪੱਖਪਾਤ ਤੋਂ ਜਿਹੜਾ ਅਸੀਂ ਸਭ ਨੂੰ ਜਿਹੜਾ ਮੁਆਵਜ਼ਾ ਦੇ
ਪਹਿਲੀ ਵਾਰ ਹੈ ਕਿ ਇੰਨੀ ਜਲਦੀ ਮੁਆਵਜ਼ਾ ਸੀ?
ਮੈਂ ਕਹਿੰਦਾ ਦੇਸ਼ ਦੇ ਇਤਿਹਾਸ 'ਚ ਜਿੰਨੀ ਵਾਰ ਵੀ ਜਿਹੜੀਆਂ ਕੁਦਰਤੀ ਆਫਤਾਂ ਆਈਆਂ, ਇਹ ਮੇਰਾ ਖਿਆਲ ਪਹਿਲਾ ਟਾਈਮ ਹੈ ਕਿ ਪੰਜਾਬ ਦਾ ਇਦਾਂ ਦਾ ਮੁੱਖ ਮੰਤਰੀ ਆਇਆ ਜਿਹਨੇ ਏਡੀ ਛੇਤੀ ਮੁਆਵਜ਼ਾ ਜਿਹੜਾ ਲੋਕਾਂ ਨੂੰ ਔਰ 20,000 ਪਰ ਏਕੜ ਦੇ ਹਿਸਾਬ ਨਾਲ ਇੰਨੇ ਵਧੀਆ ਢੰਗ ਨਾਲ ਪੈਸੇ ਲੋਕਾਂ ਨੂੰ ਦਿੱਤੇ ਜਾ ਰਹੇ। ਮੈਂ ਵੀ ਨਹੀਂ ਕਦੀ ਦੇਖਿਆ, ਸਾਡੀ ਇੰਨੀ ਉਮਰ ਹੋ ਗਈ ਹੈ, ਪਹਿਲੀ ਵਾਰ ਇਸ ਢੰਗ ਦੇ ਨਾਲ ਜਿਹੜਾ ਮੁਆਵਜ਼ਾ ਵੰਡਿਆ ਜਾ ਰਿਹਾ।
ਠੀਕ ਹੈ ਜੀ।